ਉਹ ਇਹ ਵੀ ਨਹੀਂ ਪਤਾ ਵੀ ਉਹਨੇ ਗ੍ਰਿਫਤਾਰ ਕਰਨ ਤੋਂ ਮਨਾ ਕੀਤਾ ਹੋਵੇ ਤੇ ਤਾਂ ਉਹਨੂੰ ਸਸਪੈਂਡ ਕੀਤਾ ਹੋਵੇ। ਕਿਸੇ ਨੂੰ ਪਤਾ ਅੰਦਰਲੀ ਗੱਲ ਦਾ? ਤੇ ਅੱਜ ਉਹਦੀ ਉਹ ਇੱਕ ਹੋਰ ਸਕ੍ਰਿਪਟ ਲੈ ਕੇ ਆ ਗਏ ਡਰਾਮੇ ਦੀ ਸਾਹਮਣੇ ਵੀ ਇਹ ਮੈਂ ਤੁਹਾਨੂੰ ਫੋਟੋ ਦਿਖਾਈ ਹੈ। ਨਹੀਂ ਤਾਂ ਚਲੋ ਬਾਕੀ ਅਫਸਰਾਂ ਨੂੰ ਤਾਂ ਤੁਸੀਂ ਸੱਦ ਲਓ, ਵਿਜੀਲੈਂਸ ਨੂੰ ਵੀ ਤੁਸੀਂ ਵਿੱਚ ਬਿਠਾ ਕੇ ਮੀਟਿੰਗਾਂ ਕਰਦੇ ਰਹੇ ਹੋ, ਉਹਨਾਂ ਨੂੰ ਡਾਇਰੈਕਸ਼ਨਾਂ ਦਿੰਦੇ ਰਹੇ ਹੋ।
ਨਹੀਂ ਆਸ਼ੂ ਜੀ, ਉਹ ਆਖਦੇ
ਅੱਜ ਹਾਲਾਤ ਤੁਹਾਡੇ ਸਾਹਮਣੇ ਫੋਟੋ ਦਿਖਾਈ ਸਾਹਿਬ, ਇਹ ਕਾਹਦੀ ਫੋਟੋ ਹੈ? ਕੌਣ ਮੀਟਿੰਗ ਲੈ ਰਿਹਾ? ਇਲੈਕਸ਼ਨ ਦੇ ਦੌਰਾਨ ਉਹਦੀ ਮੀਟਿੰਗ ਲੈਣਾ ਔਰ ਉਹਨੂੰ ਡਾਇਰੈਕਟ ਕਰਨਾ ਅਫਸਰਾਂ ਨੂੰ ਕੀ ਮਾਇਨੇ ਦੱਸਦਾ?
ਜੀ, ਉਹ ਆਖਦੇ ਨੇ ਕਿ ਤੁਸੀਂ ਪਹਿਲੇ ਐਸੇ ਵਿਅਕਤੀ ਹੋ ਜਿਨ੍ਹਾਂ ਨੇ ਜਗਤਪ੍ਰੀਤ ਨੂੰ ਡੀਐਸਪੀ ਨਿਯੁਕਤ ਕੀਤਾ ਸੀ।
ਸਰ, ਡੀਐਸਪੀ ਉਹ ਬਾਦਲਾਂ ਦੇ ਟਾਈਮ ਦਾ ਬਣਿਆ ਹੋਇਆ, ਉਹਨਾਂ ਨੂੰ ਕਹੋ ਚੈੱਕ ਕਰਨ।
ਸਰ, ਇਹ ਮਾਮਲਾ ਕੀ ਹੈ ਵੈਸੇ ਸਕੂਲ ਵਾਲਾ ਜਿਹੜਾ ਸਾਰਾ?
ਸਰ, ਇਹ ਮਾਮਲਾ ਸਕੂਲ ਦਾ ਨਹੀਂ ਹੈ, ਇਹ ਮਾਮਲਾ ਅੱਜ ਦੇ ਇਲੈਕਸ਼ਨ ਦਾ ਹੈ। ਉਸ ਇਲੈਕਸ਼ਨ ਦੇ ਵਿੱਚ ਇਹ ਇਸ ਨੂੰ ਕਿਸ ਤਰੀਕੇ ਸੰਮਣ ਜਾਰੀ ਕੀਤੇ ਗਏ, ਕਿਉਂ ਜਾਰੀ ਕੀਤੇ ਗਏ, ਉਹਦੀ ਟਾਈਮਿੰਗ ਕੀ ਸੀ, ਕਿਸ ਲਈ ਮੈਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਗਈ, ਮੈਨੂੰ ਅਰੈਸਟ ਕਰਨਾ ਸੀ ਜਾਂ ਮੈਨੂੰ ਡਰਾਉਣਾ ਸੀ ਜਾਂ ਸਾਡੇ ਸਾਰੀ ਚੋਣ ਨੂੰ ਡੀਰੇਲ ਕਰਨ ਦੀ ਕੋਸ਼ਿਸ਼ ਸੀ? ਸਵਾਲ ਇਹ ਹੈ ਸਾਹਿਬ। 19 ਤਰੀਕ ਤੋਂ ਬਾਅਦ ਆਈਂ, ਉਹਦੇ ਤੇ ਵੀ ਇਸ਼ੂ ਡਿਸਕਸ ਕਰ ਲਾਂਗੇ ਵੀ ਮਾਮਲਾ ਕੀ ਹੈ। ਅੱਜ ਜਿਹੜਾ ਮਾਮਲਾ ਹੈ, ਅੱਜ ਜਿਹੜੀਆਂ ਸਸਪੈਂਸ਼ਨ ਹੈ, ਉਹ ਇਸ਼ੂ ਕਰਕੇ ਨਹੀਂ ਹੈ। ਅੱਜ ਜਿਹੜੀਆਂ ਸਸਪੈਂਸ਼ਨ ਹੈ, ਉਹ ਸੰਮਣ ਕੱਢਣ ਕਰਕੇ ਹੈ। ਉਹ ਸੰਮਣ ਦੇ ਪਿਛਲੀ ਕਹਾਣੀ ਕੀ ਹੈ, ਉਹ ਸਾਨੂੰ ਪੁੱਛਣਾ ਚਾਹੁੰਦੇ, ਅਸੀਂ ਉਹਨਾਂ ਨੂੰ ਸਵਾਲ ਕਰਦੇ ਹਾਂ ਸਰ।
ਨਹੀਂ, ਫਿਰ ਐਸਐਸਪੀ ਸਸਪੈਂਡ ਕਿਉਂ ਕੀਤਾ ਸਰਕਾਰ ਨੇ ਜੀ? ਤੁਹਾਨੂੰ ਸੰਮਣ ਆਇਆ, ਸੁਣੋ ਸੁਣੋ, ਤੁਹਾਨੂੰ ਸੰਮਣ।
ਕੁਲਦੀਪ ਚਾਹਲ ਜੀ ਕਿਉਂ ਬਦਲੇ ਗਏ?
ਸਰ, ਸਾਹਮਣੇ।
ਕੁਲਦੀਪ ਚਾਹਲ ਜੀ ਕਿਉਂ ਬਦਲੇ ਗਏ? ਉਹ ਵੀ ਇਸ ਆਸ਼ੂ ਨੇ ਬਦਲਵਾਤੇ, ਮੇਰੇ ਯਾਰ ਸੀਗੇ। ਵਰਿੰਦਰ ਕੁਮਾਰ ਜੀ ਕਿਉਂ ਬਦਲੇ ਗਏ? ਐਸਪੀਐਸ ਪਰਮਾਰ ਜੀ ਕਿਉਂ ਸਸਪੈਂਡ ਹੋਏ? ਸਾਹਿਬ, ਇਹ ਸਾਰਿਆਂ ਦੇ ਪਿੱਛੇ ਆਸ਼ੂ ਹੈ। ਇਹਨਾਂ ਦਾ ਮਾਹੌਲ ਬਣਾ ਕੇ ਰੱਖਤਾ ਇਹਨਾਂ ਨੇ ਸਾਰੇ ਸਿਸਟਮ ਦਾ, ਬਾਈ ਸਿਰਫ ਤੇ ਸਿਰਫ ਪੋਲੀਟੀਕਲ ਬੰਦੇ ਜਿਹੜੇ ਇਹਨਾਂ ਦੇ ਖਿਲਾਫ ਬੋਲਦੇ ਆ, ਉਹਨਾਂ ਨੂੰ ਅੰਦਰ ਕਰਨਾ।
ਫਿਰ ਇਲਜ਼ਾਮਬਾਜ਼ੀਆਂ ਦੋਨੋਂ ਪਾਸੇ ਹੈ ਨਾ ਜੀ।
ਉਹ ਪੋਲੀਟੀਕਲ ਤਾਂ ਛੱਡ ਦੋ, ਤੁਹਾਡੀ ਬਰਾਦਰੀ ਚੋਂ ਬੰਦੇ ਅੰਦਰ ਕੀਤੇ ਜਾਂਦੇ ਆ ਜਿਹੜੇ ਸੱਚ ਲਿਖਣ ਦੀ ਜੁਰਤ ਕਰ ਲੈਂਦੇ ਆ। ਸਰ, ਅੱਜ ਸਿਰਫ ਤੇ ਸਿਰਫ ਆਹੀ ਏਜੰਡਾ ਸੀ।
ਸਾਰਾ ਲਗਾਤਾਰ ਜਿਹੜਾ ਸ਼ਿਕੰਜਾ ਕੱਸਿਆ ਜਾ ਰਿਹਾ, ਉਹਨੂੰ ਲੈ ਕੇ ਤੁਸੀਂ ਅੱਜ ਪ੍ਰੈਸ ਵਾਰਤਾ ਕਰ ਰਹੇ ਹੋ। ਸਰ, ਕੀ ਹੈਗਾ ਪੂਰਾ ਮੈਟਰ?
ਦੇਖੋ
ਜੀ ਸਰ।
ਇਹ ਜੋ
ਚੁੱਪ ਰਹੋ ਯਾਰ, ਤਾਂ ਹੀ ਸ਼ੁਰੂ ਹੋਏਗੀ।
ਇਹ ਡਰਾਮਿਆਂ ਚੋਂ ਨਿਕਲੀ ਸਰਕਾਰ ਹਰ ਵੇਲੇ ਕੋਈ ਨਾ ਕੋਈ ਡਰਾਮਾ ਕਰਦੀ ਹੈ। ਇੱਕ ਡਰਾਮਾ ਇਹ ਵੀ ਰਚਿਆ, ਜਦੋਂ ਰਾਤ 9:30 ਵਜੇ ਇਹਨਾਂ ਨੇ ਸੰਮਣ ਭਿਜਵਾਏ ਮੇਰੇ ਘਰੇ, ਮੇਰੇ ਹੀ ਨਹੀਂ, ਮੈਨੂੰ ਬਾਅਦ ਚੋਂ ਪਤਾ ਚੱਲਿਆ 20-25 ਬੰਦਿਆਂ ਦੇ ਭੇਜੇ। ਪਤਾ ਇਹ ਚੱਲ ਰਿਹਾ ਸੀ 2-3 ਦਿਨਾਂ ਤੋਂ ਬਈ ਇਹ 28 ਦੇ 28 ਥਾਣਿਆਂ 'ਚ ਲੱਭ ਰਹੇ ਸੀ ਵੀ ਕੋਈ 5 ਸਾਲ ਪੁਰਾਣੀ ਕੰਪਲੇਂਟ ਵੀ ਹੈਗੀ ਹੈ ਆਸ਼ੂ ਦੇ ਖਿਲਾਫ ਤਾਂ ਦੱਸੋ, ਤਾਂ ਕਿ ਇਹਨੂੰ ਪਕੜਿਆ ਜਾਏ। ਬੜੇ ਲੋਕ ਵਿੱਚੋਂ ਦੱਸਦੇ ਸੀਗੇ ਤੇ ਜੇ ਕੋਈ ਹੋਏਗੀ ਤੇ ਕੰਪਲੇਂਟ ਤਾਂ ਹੀ ਉਹ ਪਕੜਨਗੇ।
ਕੱਲ੍ਹ ਇੱਕਦਮ ਪਤਾ ਚੱਲਿਆ, ਘਰੋਂ ਘਰਦਿਆਂ ਨੇ ਲਿਖਤਾ ਬਈ ਉਹ ਇਲੈਕਸ਼ਨ 'ਚ ਬਿਜ਼ੀ ਹੈ ਤੇ 19 ਤਰੀਕ ਤੋਂ ਬਾਅਦ ਤੁਹਾਡੇ ਕੋਲ ਪੇਸ਼ ਹੋਣਗੇ। ਉਸ ਤੋਂ ਬਾਅਦ ਸਵੇਰੇ ਤੁਸੀਂ ਲੋਕਾਂ ਨੇ ਵੀ ਰਿਐਕਸ਼ਨ ਮੰਗੇ ਤੇ ਮੈਂ ਸਭ ਨੂੰ ਇਹੀ ਆਖਿਆ ਬਈ ਕਿਸੇ ਵੀ ਤਫਤੀਸ਼ ਤੋਂ ਅਸੀਂ ਭੱਜਣ ਵਾਲੇ ਨਹੀਂ, ਨਾ ਪਹਿਲਾਂ ਭੱਜੇ ਸੀ ਨਾ ਹੁਣ ਭੱਜਣ ਵਾਲੇ ਆ। ਜਿਹੜੀ ਏਜੰਸੀ ਬੁਲਾਏਗੀ ਅਸੀਂ ਆਵਾਂਗੇ, ਪਰ 19 ਤਰੀਕ ਤੱਕ ਅਸੀਂ ਇਲੈਕਸ਼ਨ 'ਚ ਹਾਂ। ਸਾਡੇ ਇਲੈਕਸ਼ਨ ਨੂੰ ਡੀਰੇਲ ਕਰਨ ਦੀ ਜਿਹੜੀ ਇਹ ਕੋਝੀ ਇਹਨਾਂ ਨੇ ਸਾਜ਼ਿਸ਼ ਰਚੀ ਸੀ, ਅਸੀਂ ਉਹਦੇ 'ਚ ਨਹੀਂ ਆਉਣਾ। 19 ਤਰੀਕ ਤੋਂ ਬਾਅਦ ਅਸੀਂ ਤੁਹਾਡੇ ਕੋਲ ਆਵਾਂਗੇ, ਜੋ ਮਰਜ਼ੀ ਤੁਸੀਂ ਸਾਡੇ ਕੋਲੋਂ ਸਵਾਲ ਜਵਾਬ ਕਰ ਲਿਓ ਜੀ। ਮੇਰਾ ਖਿਆਲ ਤਕਰੀਬਨ ਤੁਹਾਡੇ ਚੋਂ ਵੀ ਕਿਸੇ ਨਾ ਕਿਸੇ ਦੇ ਟੈਲੀਫੋਨ ਤੇ ਵੀ ਕਿਸੇ ਚੈਨਲ ਨੇ ਮੈਨੂੰ ਪੁੱਛਿਆ, ਜਿਹਦੇ ਨਾਲ ਮੈਂ ਜਵਾਬ ਕਰ ਸਕਿਆ ਉਹਦੇ ਨਾਲ ਜ਼ਰੂਰ ਕਰਿਆ। ਡਰਾਮਾ ਇਹ ਹਮੇਸ਼ਾ ਕਰਦੇ ਆ ਤੇ ਹੁਣ ਪਤਾ ਚੱਲਿਆ ਵੀ ਐਸਐਸਪੀ ਨੂੰ ਉਹਨਾਂ ਨੇ ਸਸਪੈਂਡ ਕਰ ਦਿੱਤਾ, ਵੀ ਇਹਨੂੰ ਬੁਲਾਇਆ ਕਿਉਂ। ਉਹ ਉਦੋਂ ਜਦੋਂ ਜੋ ਇਹਨਾਂ ਦਾ ਡਰਾਮਾ ਇਹਨਾਂ ਤੇ ਪੁੱਠਾ ਪੈਣ ਲੱਗਿਆ। ਇਹਨਾਂ ਨੇ ਪਿਛਲੇ 4 ਮਹੀਨੇ 'ਚ ਕੀ ਨਹੀਂ ਕੀਤਾ। ਸਾਡੇ ਕੌਂਸਲਰਾਂ ਤੇ ਪਰਚੇ ਕੀਤੇ ਝੂਠੇ ਇਹਨਾਂ ਨੇ, ਪੁਰਾਣੀਆਂ ਕੰਪਲੇਂਟਾਂ ਕੱਢ ਕੇ, ਕੋਈ ਫਰੈਸ਼ ਕੰਪਲੇਂਟ ਨਹੀਂ ਸੀ। ਵਰਕਰਾਂ ਤੇ ਝੂਠੇ ਪਰਚੇ ਕਰੇ, ਸਾਨੂੰ ਜ਼ਮਾਨਤਾਂ ਕਰਾਉਣੀਆਂ ਪਈਆਂ। ਅਸੀਂ ਕਦੀ ਨਹੀਂ ਬੋਲੇ, ਅਸੀਂ ਡਟ ਕੇ ਲੜਾਈ ਲੜੀ। ਤੁਹਾਡੇ ਮੂਹਰੇ ਵੀ ਆ ਕੇ ਕਦੀ ਆਪਣਾ ਰੋਣਾ ਨਹੀਂ ਰੋਇਆ ਵੀ ਕੋਈ ਗੱਲ ਨਹੀਂ, ਜਿੰਨੀ ਕੁ ਤਸ਼ੱਦਦ ਕਰ ਸਕਦੇ ਆ ਕਰ ਲੈਣ, ਪਰ ਅਸੀਂ ਇਹਨਾਂ ਨੂੰ ਇਲੈਕਸ਼ਨਾਂ 'ਚ ਮੂਹਰੇ ਖੜਨ ਨਹੀਂ ਦੇਣਾ। ਔਰ ਸਾਨੂੰ ਤਾਕਤ ਦੇਣ ਵਾਲੇ ਸੀ ਸਾਡੇ ਸਾਰੀ ਲੀਡਰਸ਼ਿਪ ਔਰ ਖਾਸ ਤੌਰ ਤੇ ਲੁਧਿਆਣੇ ਦੇ ਲੋਕ ਵੀ ਤੂੰ ਡਰਨਾ ਨਹੀਂ, ਤੂੰ ਡਟਿਆ ਰਹਿ, ਤੇ ਅਸੀਂ ਡਟੇ ਰਹੇ ਹਮੇਸ਼ਾ। ਤੇ ਕੱਲ੍ਹ ਰਾਤ ਦੇ ਇਸ ਜਿਹੜਾ ਡਰਾਮਾ ਇਹਨਾਂ ਨੇ ਕਰਿਆ ਮੈਨੂੰ ਪਕੜਨ ਲਈ, ਇਹਨਾਂ ਦੀ ਮਨੋਂ ਇਹ ਇੰਟਰਸਟ ਸੀਗਾ ਵੀ ਇਹਨੂੰ ਅੰਦਰ ਕਰ ਦਈਏ ਤੇ ਸਭ ਨੂੰ ਡਰਾ ਲਈਏ। ਕਹਿਣ ਨੂੰ ਕੁਝ ਨਹੀਂ, ਮੁੱਦਾ ਕੋਈ ਹੈ ਨਹੀਂ, ਸਿਰਫ ਡਰ ਭੈ ਨਾਲ। ਜੇ ਕੋਈ ਮੀਟਿੰਗਾਂ ਵੀ ਅੱਜ ਉਹਨਾਂ ਦੀਆਂ ਹੋ ਰਹੀਆਂ ਤੇ ਉਹ ਵੀ ਆਫੀਸਰ ਕਰਵਾ ਰਹੇ ਆ ਜਾ ਕੇ, ਲੋਕਾਂ ਨੂੰ ਕਹਿ ਕੇ ਕਿਸੇ ਨੂੰ ਡਰਾਉਂਦੇ ਆ, ਕਿਸੇ ਨੂੰ ਧਮਕਾਉਂਦੇ ਆ। ਅੱਜ ਵੀ ਸਾਡੇ ਵਰਕਰਾਂ ਨੂੰ ਬੁਲਾਇਆ ਜਾ ਰਿਹਾ, ਸਿਰਫ ਡਰਾਇਆ ਧਮਕਾਇਆ ਜਾ ਰਿਹਾ ਵੀ ਘਰ ਬਹਿ ਜਾਓ ਓਏ, ਨਹੀਂ ਤਾਂ ਤੁਸੀਂ ਫੇਸ ਕਰੋਗੇ ਕੰਸੀਕੁਐਂਸ। ਐਸੀ ਗੱਲ ਆ। ਜਦੋਂ ਬੈਕਲੈਸ਼ ਹੋਇਆ ਔਰ ਲੋਕਾਂ ਦਾ ਰੋਹ ਆਇਆ ਸਾਹਮਣੇ, ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਨਵਾਂ ਡਰਾਮਾ ਸ਼ੁਰੂ ਕਰ ਦਿੱਤਾ। ਤੇ ਅੱਜ ਇਹ ਕਹਿੰਦੇ ਆ ਬਈ ਅਸੀਂ ਐਸਐਸਪੀ ਨੂੰ ਤਾਂ ਕਿਹਾ ਹੀ ਨਹੀਂ ਸੀ ਕੋਈ, ਬਗੈਰ ਆਰਡਰਾਂ ਤੋਂ ਇਹਨਾਂ ਨੇ ਸਸਪੈਂਡ ਕਰਤਾ। ਬਗੈਰ ਆਰਡਰਾਂ ਤੋਂ ਕੋਈ ਐਸਐਸਪੀ ਇਹੋ ਜਿਹੀ ਹਰਕਤ ਕਰ ਸਕਦਾ ਹੈ? ਇਹਨਾਂ ਦੇ ਬਗੈਰ ਪੁੱਛੇ ਜਿੱਥੇ ਇਲੈਕਸ਼ਨ ਚੱਲਦੇ ਹੋਣ, ਇਹੋ ਜਿਹਾ ਕਿਤੇ ਐਕਸ਼ਨ ਹੋ ਸਕਦਾ ਹੈ? ਤੁਸੀਂ ਆਪ ਦੱਸੋ ਮੈਨੂੰ। ਤੇ ਅੱਜ ਡਰਾਮਾ ਕੀਤਾ ਜਾ ਰਿਹਾ। ਅਗਰ ਤੁਸੀਂ ਪੁੱਛੋ ਹਾਲਾਤ ਇਹਨਾਂ ਦੇ, ਇਹ ਨਹੀਂ ਅੰਦਰ ਕਰਨਾ ਚਾਹੁੰਦੇ ਸੀ ਤਾਂ ਅਫਸਰ ਕਿਉਂ ਬਦਲ ਰਹੇ ਹੋ? ਸੀਪੀ ਦਾ ਤਬਾਦਲਾ ਕਿਉਂ ਹੋਇਆ ਇੱਥੋਂ, ਦੱਸੋ ਸਾਹਿਬ? ਸੀਪੀ ਜੇ ਆਸ਼ੂ ਨੂੰ ਅੰਦਰ ਕਰੇਗਾ ਤਾਂ ਤੂੰ ਇੱਥੇ ਰਹਿ ਸਕਦਾ ਨਹੀਂ? ਨਹੀਂ ਰਹਿ ਸਕਦਾ।
ਡੀਜੀ ਵਿਜੀਲੈਂਸ ਕਿਉਂ ਬਦਲਿਆ ਜਾਂਦਾ ਹੈ ਤੇ ਦੂਸਰਾ ਉਸ ਤੋਂ ਬਾਅਦ ਜਿਹੜਾ ਲੱਗਦਾ ਉਹ ਸਸਪੈਂਡ ਕਿਉਂ ਹੁੰਦਾ ਵੀ ਜਾਂ ਅੰਦਰ ਕਰ, ਨਹੀਂ ਤਾਂ ਤੂੰ ਸਸਪੈਂਡ। ਹਾਲਾਤ ਤਾਂ ਇੱਥੇ ਤਾਂ ਹੀ ਆ ਗਏ ਬਈ ਇਹ ਏਜੰਸੀਆਂ ਔਰ ਪੁਲਿਸ ਨੂੰ ਯੂਜ਼ ਕਰਕੇ ਇਸ ਸੂਬੇ ਤੇ ਰਾਜ ਕਰਨਾ ਚਾਹੁੰਦੇ ਆ। ਔਰ ਇਹ ਬੜੀ ਦਲੇਰ ਕੌਮ ਹੈ ਇਸ ਸੂਬੇ ਦੀ, ਉਹ ਬਿਲਕੁਲ ਡਰਨ ਵਾਲੀ ਨਹੀਂ, ਸਭ ਸੱਚ ਤੇ ਖੜਨ ਵਾਲੇ ਆ। ਇਸ ਇਲੈਕਸ਼ਨ 'ਚ ਉਹਨਾਂ ਨੂੰ ਇਹਦਾ ਬਕਾਇਦਾ ਤੌਰ ਤੇ ਜਵਾਬ ਮਿਲੇਗਾ।
ਸਰ, ਕਿਉਂ ਕਰ ਰਹੇ ਸਰ, ਇਸ ਤਰ੍ਹਾਂ ਕਿਉਂ ਕਰ ਰਹੇ ਹੋ?
ਬਹੁਤ ਧੰਨਵਾਦ।
ਲੱਗ ਰਿਹਾ ਕਿ ਇਸ ਤੋਂ ਪਹਿਲਾਂ ਤੁਸੀਂ ਜਿੱਦਾਂ ਕਿ ਤੁਹਾਡਾ ਜਿੰਨੇ ਵੀ ਆਪਣਾ ਵਕੀਲ ਭਾਈਚਾਰਾ ਸੀ, ਉਹਨਾਂ ਨੇ ਪਹਿਲਾਂ ਕੱਲ ਜਿੱਦਾਂ ਰਾਣਾ ਗੁਰਜੀਤ ਸਿੰਘ ਨੇ ਕਿਹਾ ਸੀ ਕਿ ਉਹਨਾਂ ਨੂੰ ਆਸ਼ੰਕਾ ਹੈਗੀ ਹੈ ਕਿ ਤੁਹਾਡੇ ਉੱਤੇ ਜਿਹੜਾ ਹੈਗਾ ਇੱਕ ਵਾਰੀ ਫੇਰ ਜਿਹੜਾ ਹੈਗਾ
ਮੈਂ ਤੁਹਾਨੂੰ ਦੱਸਿਆ ਤਾਂ ਹੈ ਵੀ 3 ਦਿਨਾਂ ਦੇ ਉਹ ਲੱਭਦੇ ਪਏ ਆ ਵੀ ਕਿਹੜੇ ਕੇਸ 'ਚ ਇਹਨੂੰ ਅੰਦਰ ਭੇਜਣਾ। ਅੱਜ ਲੱਭ ਕੇ ਸੰਮਣ ਕਰੇ। ਮਨਸ਼ਾ ਇਹੀ ਸੀ ਵੀ ਕਿਸ ਤਰੀਕੇ ਜਾਬਤਾ ਪੂਰਾ ਕਰਕੇ ਇਹਨੂੰ ਅਰੈਸਟ ਕਰਨਾ। ਉਹ ਤਾਂ ਜਦੋਂ ਵਾਪਸ ਬੈਕਫਾਇਰ ਹੋ ਗਿਆ ਇਹਨਾਂ ਦਾ, ਉਸ ਤੋਂ ਬਾਅਦ ਆ ਨਵਾਂ ਡਰਾਮਾ ਸ਼ੁਰੂ ਹੋ ਗਿਆ ਸਸਪੈਂਸ਼ਨ ਵਾਲਾ।
ਸਰ, ਇਹ ਵੀ ਕਿਹਾ ਜਾ ਰਿਹਾ ਕਿ ਉਹ ਐਸਐਸਪੀ ਦੇ ਨਾਲ ਤੁਹਾਡੇ ਕੋਈ ਸੰਬੰਧ ਸੀਗੇ, ਕੋਈ ਮੀਟਿੰਗਾਂ ਹੋਈਆਂ ਸੀਗੀਆਂ, ਤੁਸੀਂ ਖੁਦ ਹੀ ਆਪਣੇ ਆਪ ਨੂੰ ਸੰਮਨ ਕਰਵਾਏ।
ਉਹ ਕਹਿੰਦੇ ਤੁਹਾਡੇ ਨਾਲ ਨਜ਼ਦੀਕੀਆਂ ਨੇ ਜਿਹੜਾ ਸੰਮਣ ਪਾਇਆ ਉਹ ਜਾਣਬੁੱਝ ਕੇ ਪਾਇਆ ਤੁਹਾਨੂੰ ਹਾਈਪ ਤੇ ਪਹੁੰਚਾਉਣ ਦੇ ਲਈ।
ਵੈਸੇ ਆ ਇੱਕ ਮਿੰਟ, ਉਹ ਐਸਐਸਪੀ, ਉਸ ਐਸਐਸਪੀ ਦੇ ਨਾਲ ਸਾਰੇ ਅਧਿਕਾਰੀ ਆ ਸੰਜੀਵ ਅਰੋੜੇ ਤੋਂ ਹੁਕਮ ਲੈ ਰਹੇ ਆ। ਆ ਫੋਟੋ ਦੇਖੋ ਜੀ,
ਇੱਧਰ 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 ਸਰ, ਇੱਧਰ ਸਭ ਬਸ ਇੱਧਰ ਰੱਖੋ ਜੀ।
ਸੈਂਟਰ 'ਚ ਰੱਖ ਲਓ ਸਰ।
ਆ ਅਰੋੜਾ ਸਾਹਿਬ ਤੇ ਆ ਐਸਐਸਪੀ ਵਿਜੀਲੈਂਸ ਬੈਠਾ ਹੈ।
ਬਸ ਇੱਧਰ
ਆ ਸਾਹਿਬ ਹੁਕਮ ਲੈ ਰਹੇ ਆ ਸਾਹਿਬ ਉਹਨਾਂ ਤੋਂ। ਉਹਨਾਂ ਨੂੰ ਕਹੋ ਮੇਰੀ ਮੁਲਾਕਾਤ ਦੀ ਫੋਟੋ ਦਿਖਾਣ, ਤੇ ਜਦੋਂ ਹੁਕਮ ਲੈ ਰਿਹਾ ਮੈਂ ਫੋਟੋ ਦਿਖਾਣਾ ਤੁਹਾਨੂੰ।
ਨਹੀਂ, ਇੱਕ ਜਗ੍ਹਾ ਤੇ ਰੱਖ ਦਿਓ ਬਸ ਇਹਨੂੰ ਸਿੱਧਾ ਬਸ। ਸਰ, ਕਦੋਂ ਦੀ ਫੋਟੋ? ਇੱਥੇ ਰੱਖ, ਇੱਥੇ ਰੱਖ। ਨਹੀਂ ਨਹੀਂ ਸਰ, ਥੱਲੇ ਨਹੀਂ ਹੈਗਾ, ਥੱਲੇ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਅਸੀਂ ਕਲੋਜ਼ ਕਰ ਲਾਂਗੇ ਨਾ। ਓਕੇ, ਰਹਿਣ ਦਿਓ। ਬਸ ਓਕੇ, ਡਨ ਹੈ ਜੀ। ਬਸ ਬਸ।
ਡਨ।
ਸਵਾਏ ਡਰਾਮਿਆਂ ਤੋਂ ਕੁਛ ਨਹੀਂ ਸਾਹਿਬ। ਆ ਸਬੂਤ ਹੈ ਜਦੋਂ ਆਰਡਰ ਦਿੱਤੇ ਜਾਂਦੇ ਆ। ਤੇ ਅੱਜ ਬਲੀ ਲੈ ਲਓ ਵੀ, ਕਿਉਂਕਿ ਇਹਨਾਂ ਦਾ ਮਕਸਦ ਉਹਦੇ 'ਚ ਪੂਰਾ ਨਹੀਂ ਹੁੰਦਾ, ਬੈਕਫਾਇਰ ਹੋ ਰਿਹਾ ਮੇਰੀ ਅਰੈਸਟ ਨੂੰ ਤੇ ਉਹਦੀ ਵਿਚਾਰੇ ਦੀ ਬਲੀ ਹੋ ਗਈ। ਆਹ ਹਾਲਾਤ ਹੈ ਅੱਜ ਦੇ। ਤੇ ਮੈਂ ਤੁਹਾਡਾ ਧੰਨਵਾਦ ਕਰਦਾ, ਮੇਰੇ ਸੀਨੀਅਰ ਸਾਰੇ ਤੁਹਾਡੇ ਨਾਲ ਰੂਬਰੂ।